ਤੁਸੀਂ ਦੇਖ ਰਹੇ ਹੋ AMBEDKAR MISSION NEWS CHANNEL, ਹਿੰਮਤ ਸੱਚ ਦਿਖਾਉਣ ਦੀ। ਬੀਤੀ ਦੇਰ ਰਾਤ ਜਿੱਥੇ ਪਿੰਡ ਤਲਵੰਡੀ ਦੇ ਵਿੱਚ ਦੋ ਧਿਰਾਂ ਦੀ ਲੜਾਈ ਹੁੰਦੀ ਹੈ, ਜਿਸ ਵਿੱਚ ਇੱਕ ਵਿਅਕਤੀ ਜ਼ਖਮੀ ਹੋ ਜਾਂਦਾ ਹੈ ਤੇ ਜ਼ਖਮੀ ਦਾ ਮੁੰਡਾ ਜਸਪ੍ਰੀਤ ਸਿੰਘ ਆਪਣੇ ਜ਼ਖਮੀ ਪਿਤਾ ਨੂੰ ਇਲਾਜ ਲਈ ਸਿਵਲ ਹਸਪਤਾਲ ਕਪੂਰਥਲਾ ਵਿੱਚ ਲੈ ਕੇ ਪਹੁੰਚਦਾ ਹੈ ਅਤੇ ਉਹ ਆਪਣੇ ਪਿਤਾ ਦਾ ਹਸਪਤਾਲ ਵਿੱਚ ਇਲਾਜ ਕਰਵਾਉਂਦਾ ਹੈ ਤੇ ਮੁੰਡਾ ਜਸਪ੍ਰੀਤ ਸਿੰਘ ਸਿਵਲ ਹਸਪਤਾਲ ਦੇ ਐਮਰਜੈਂਸੀ ਦੇ ਬਾਹਰ ਆਪਣੀ ਕਾਰ ਵਿੱਚ ਬੈਠ ਜਾਂਦਾ ਹੈ। ਮਿਲੀ ਜਾਣਕਾਰੀ ਅਨੁਸਾਰ ਹਸਪਤਾਲ ਦੇ ਅੰਦਰ ਹੀ ਕਰੀਬ ਅੱਧੀ ਦਰਜਨ ਵਿਅਕਤੀਆਂ ਵੱਲੋਂ ਤੇਜ਼ਧਾਰ ਹਥਿਆਰਾਂ ਨਾਲ ਲੈਸ ਕੁਝ ਵਿਅਕਤੀ ਕਾਰ ਵਿੱਚ ਬੈਠੇ ਜਸਪ੍ਰੀਤ ਸਿੰਘ ਤੇ ਹਮਲਾ ਕਰ ਦਿੰਦੇ ਨੇ। ਹਮਲੇ ਵਿੱਚ ਜ਼ਖਮੀ ਹੋਣ ਦੇ ਕਾਰਨ ਉਸ ਦੀ ਮੌਤ ਹੋ ਜਾਂਦੀ ਹੈ। ਆਓ ਦੇਖਦੇ ਹਾਂ AMBEDKAR MISSION NEWS CHANNEL ਦੇ ਲਈ ਕਪੂਰਥਲਾ ਤੋਂ ਪੱਤਰਕਾਰ ਗੌਰਵ ਮੜੀਆ ਦੀ ਖਾਸ ਰਿਪੋਰਟ।
ਕੀ ਨਾਮ ਭਾਈ ਸਾਹਿਬ ਤੁਹਾਡਾ?
ਰਾਜਕੁਮਾਰ।
ਕੀ ਹੋਇਆ ਕੀ?
ਉਹ ਲੜਾਈ ਹੋਈ ਪਿੰਡ, ਸਾਡੇ ਪਿੰਡ, ਮੇਰਾ ਸਿਰ ਪਾੜ ਕੀਤਾ ਕਿ ਮੇਰੇ ਮੁੰਡੇ ਨੂੰ ਵੱਢ ਗਏ।
ਅੱਛਾ ਜੀ, ਤੇ ਇਹ ਜਿਹੜਾ ਮੁੰਡਾ ਡੈਥ ਹੋਈ ਹੈ, ਤੁਹਾਡਾ ਬੇਟਾ?
ਮੇਰਾ ਮੁੰਡਾ ਸੀ ਜਸਪ੍ਰੀਤ।
ਕਿੱਥੇ ਮਾਰਿਆ ਇਹਨੂੰ?
ਆਹ ਗੱਡੀ ਦੇ ਵਿੱਚ।
ਹਾਂ ਜੀ, ਤੁਹਾਡਾ?
ਮੇਰਾ ਨਾਮ ਡਾਕਟਰ ਅਭਿਸ਼ੇਕ ਗਿੱਲ ਹੈ।
ਸਰ, ਕੀ ਇਨਸੀਡੈਂਟ ਹੋਇਆ ਹੁਣ? ਇੱਕ ਅ, ਨੌਜਵਾਨ ਦੀ ਮੌਤ ਹੋ ਗਈ ਆ ਸਿਵਲ ਹਸਪੀਟਲ ਦੇ ਬਾਹਰ।
ਅ, ਮੇਰੀ ਨਾਈਟ ਡਿਊਟੀ ਦੌਰਾਨ ਤਕਰੀਬਨ ਦਸ ਕੁ ਵਜੇ ਰਾਜਕੁਮਾਰ ਸਨ of Jwala Ram, ਜੋ ਕਿ ਆਪਣੀ ਹਿਸਟਰੀ ਲੈ ਕੇ ਆਏ ਸੀ with history of alleged assault, ਇਹਨਾਂ ਦਾ ਲੜਾਈ ਝਗੜੇ ਦਾ ਕੇਸ ਸੀਗਾ। ਵਿਲੇਜ ਤਲਵੰਡੀ ਮਹਿਮਾ ਦੇ ਰਹਿਣ ਵਾਲੇ ਸੀ ਜਿੱਥੇ ਕਿ ਲੜਾਈ ਹੋਈ ਸੀ। ਇਹ ਇਹਨਾਂ ਦਾ ਐਮਐਲਆਰ ਕੱਟ ਰਹੇ ਸੀ ਤੇ ਸਾਨੂੰ ਬਾਹਰ ਕਾਫੀ ਆਵਾਜ਼ਾਂ ਸੁਣੀਆਂ, ਲੜਾਈ ਝਗੜੇ ਦੀਆਂ ਕਾਫੀ ਆਵਾਜ਼ਾਂ ਸੁਣੀਆਂ। ਪੀਸੀਆਰ ਨੂੰ ਬੁਲਾਇਆ ਗਿਆ ਫੋਨ ਕਰਕੇ ਤੇ ਮਰੀਜ਼ ਜਦੋਂ ਤੱਕ ਅੰਦਰ ਆਇਆ ਜਸਪ੍ਰੀਤ ਗਿੱਲ, ਤੇ ਉਹ ਅਨਕੌਂਸ਼ੀਅਸ ਹਾਲਤ 'ਚ ਸੀ। ਉਸ ਦਾ ਬੀਪੀ ਐਂਡ ਪਲਸ ਅਨਰਿਕਾਰਡੇਬਲ ਸੀ। ਉਸ ਨੂੰ ਉਹਦੇ ਸਿਰ ਤੇ ਕਾਫੀ ਗੰਭੀਰ ਸੱਟਾਂ ਸਨ ਤੇ ਉਹਨੂੰ ਰਿਵਾਈਵ ਕਰਨ ਦੀ ਇਲਾਜ ਦੇ ਅਸੀਂ ਦੌਰਾਨ ਮਰੀਜ਼ ਦੀ ਮ੍ਰਿਤੂ ਹੋ ਗਈ।
ਠੀਕ ਹੈ ਡਾਕਟਰ ਸਾਹਿਬ। ਤੇ ਡਾਕਟਰ ਸਾਹਿਬ, ਅ, ਹੁਣ ਅ, ਉਹਦੀ ਲਾਸ਼ ਨੂੰ ਪੁਲਿਸ ਵਾਲੇ ਕਰਤਾ, ਕਿਸ ਤਰ੍ਹਾਂ ਮੌਕੇ ਤੇ ਆ ਗਈ ਪੁਲਿਸ?
ਹਾਂ, ਪੁਲਿਸ ਮੌਕੇ ਤੇ ਆ ਗਈ ਸੀ। ਉਹਨਾਂ ਨੇ ਹੀ ਬਾਅਦ ਚੋਂ ਗੱਲ ਨੂੰ ਹੋਰ ਵਧਣ ਦਾ, ਲੜਾਈ ਝਗੜੇ ਨੂੰ ਹੋਰ ਰੋਕਣ ਦੀ ਪੂਰੀ ਉਹਨਾਂ ਨੇ ਆਪਣੀ ਕਾਰਵਾਈ ਕੀਤੀ ਅੱਗੇ।
ਸਰ, ਕੀ ਇਨਸੀਡੈਂਟ ਹੋਇਆ ਇੱਕ ਸਿਵਲ ਹਸਪੀਟਲ ਬਾਹਰ?
ਹਸਪੀਟਲ 'ਚ ਅਜੇ ਚਲੋ ਝਗੜਾ ਇੱਕ ਤਲਵੰਡੀ ਨਵਾਂ ਪਿੰਡ ਹੋਇਆ ਸੀਗਾ।
ਅੱਛਾ ਜੀ।
ਉਹ ਉਹਨਾਂ ਨੂੰ ਲੈ ਕੇ ਆਏ ਸੀ ਇੱਥੇ ਤੇ ਉਹ ਪਿੱਛੋਂ ਉਹਨਾਂ ਨੇ ਦੁਬਾਰਾ ਹਮਲਾ ਕਰਤਾ ਸਿਵਲ ਹਸਪਤਾਲ 'ਚ, ਤੇ ਇੱਥੇ ਇੱਕ ਬੱਚੇ ਦਾ ਵੀਹ ਇੱਕੀ ਸਾਲ ਦਾ ਹੈਗਾ, ਉਹਦੀ ਡੈਥ ਹੋ ਗਈ ਹੈ।
ਕੋਈ ਸਰ ਬੰਦੇ ਅ, ਕੋਈ ਅਰੈਸਟ ਵੀ ਹੋਇਆ ਵਾ ਕਿ ਕਹਿੰਦੇ ਇੱਥੇ ਸਿਵਲ 'ਚ?
ਨਹੀਂ, ਹਜੇ ਐਫ ਆਈ ਆਰ ਲੌਜ ਕਰਨ ਲੱਗੇ ਆ, ਅਰੈਸਟ ਵੀ ਕਰ ਲਾਂਗੇ।
ਠੀਕ, ਮੇਰੇ।